ਏ ਮੇਰੇ ਸੱਚੇ ਪਾਤਸ਼ਾਹ, ਕਮਾਈਆਂ 'ਚ ਬਰਕਤ ਪਾਈ, ਕੁੱਲ ਨੂੰ ਤਰੱਕੀਆਂ ਬਖਸ਼ੀ ਮੇਰੇ ਮਾਲਕਾ, ਨਾਲ ਨਾਲ ਮੈਨੂੰ ਵੀ ਬਖਸ਼ੀ, ਕੁੱਲ ਦਾ ਭਲਾ ਕਰੀਂ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ ਮੇਰੇ ਮਾਲਕਾ ਜੀ। ਤੰਦਰੁਸਤੀ ਵਾਲਾ ਤਾਂ ਕੰਮ ਥੋੜਾ ਜਿਹਾ ਗਲਤ ਹੋ ਗਿਆ, ਫਿਰ ਤਾਂ ਕੋਈ ਗਾਹਕ ਹੀ ਨਹੀਂ ਆਉਣਾ। ਇਹ ਇਹ ਮਾਲਕ ਜੀ, ਮਾੜਾ ਜਿਹਾ ਚੇਂਜ ਕਰਨਾ ਆਪਾਂ। ਇਹ ਜੇ ਮੰਨ ਕੇ ਚੱਲੋ ਜੀ ਸੌ ਕੁ ਬੰਦਾ ਹਨਾ, ਸੌ ਚੋਂ ਪੰਜਾਂ ਕੁ ਨੂੰ ਤਾਂ ਬੁਖਾਰ ਜਿਹਾ ਚੜਾ ਦੀ, ਤੇ ਅਹ, ਤਿੰਨਾਂ ਚਾਰਾਂ ਨੂੰ ਮਾੜਾ ਮੋਟਾ ਖੰਘ ਜ਼ੁਕਾਮ ਜਿਹਾ ਲਾ ਦੀ ਹਨਾ, ਤੇ ਤਿੰਨ ਕੁ ਬੁੜੀਆਂ ਭੇਜ ਦੀ ਉਹ ਚੰਗਾ, ਜਿਹੜੀਆਂ ਕਹਿੰਦੀਆਂ ਹੁੰਦੀਆਂ, ਹਾਏ ਵੇ ਮੇਰੇ ਤਾਂ ਕਾਲਜੇ ਵਾੜ ਪਈ ਜਾਂਦੀ ਆ, ਮੇਰਾ ਚਿੱਤ ਤਾਂ ਘਾਊਂ ਮਾਊਂ ਕਰੀ ਜਾਂਦਾ। ਇਹ ਬੁੜੀਆਂ ਦੀ ਬਿਮਾਰੀ ਬਮੂਰੀ ਦਾ ਤਾਂ ਪਤਾ ਲੱਗਦਾ ਨਹੀਂ, ਤੇ ਊਂ ਇਹ ਸਿਰ ਦੁਖਦੇ ਦੀ ਗੋਲੀ ਤੇ ਹੀ ਵਿਰ ਜਾਂਦੀਆਂ, ਤੇ ਇੰਨੇ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਮਾੜਾ ਮੋਟਾ ਘਾਟਾ ਨਹੀਂ ਪੈਣਾ, ਤੇ ਚਲੋ ਮੇਰੀ ਗਰੀਬ ਦੀ ਦਿਹਾੜੀ ਪੈ ਜੂਗੀ ਹਨਾ। ਇਹ ਮਾੜਾ ਜਿਹਾ ਧਿਆਨ ਰੱਖਿਓ ਚੰਗਾ, ਉਹ ਬਾਕੀਆਂ ਨੂੰ ਭਾਵੇਂ ਤੰਦਰੁਸਤੀ ਬਖਸ਼ੀ। ਓਏ ਇਹ ਤਾਂ ਤੁਹਾਡੇ ਲਈ ਰੱਖਣੀ, ਇਹ ਤੁਹਾਡੇ ਕੋਲ ਹੀ ਆ ਜੀ।